ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਅੱਜ ਲੈ ਕੇ ਚੱਲਦੇ ਹਾਂ ਟੂਰ ਤੇ। ਸ਼ਰਮਾ ਜੀ ਆਏ ਖੜੇ ਆ, ਆਪਾਂ ਚੜ੍ਹਦੇ ਇਹਨਾਂ ਨਾਲ ਗੱਡੀ 'ਚ। ਚਲੋ ਜੀ, ਤੋਰਤੀ ਗੱਡੀ। ਹੁਣ ਅਸੀਂ ਜਾਂਦੇ ਹਾਂ ਬਿੱਟੂ ਕੋਲੇ, ਬਿੱਟੂ ਨੂੰ ਚੜਾਵਾਂਗੇ। ਉਹਦੇ ਘਰ ਕੋਲੇ ਪਹੁੰਚ ਗਏ। ਆ ਗਿਆ ਬਸ ਬਿੱਟੂ, ਕਹਿੰਦਾ ਮੈਂ ਆ ਗਿਆ। ਆ ਆ ਗਿਆ ਜੀ, ਗੱਡੀ ਦੇ ਵਿੱਚ ਬੈਠ ਗਿਆ। ਇਹਨੂੰ ਆਖਿਆ ਭਰਾਵਾ ਧਰ ਲਾ ਆਪਦੇ ਸੰਦ ਪੈੜੇ ਬਾਹਲੇ ਹੁੰਦੇ ਉਹਦੇ ਕੋਲੇ। ਚੱਕੋ ਕੈਂਪਰ ਕੁੰਪਰ ਧਰਤਾ ਠੰਡੇ ਪਾਣੀ ਦਾ, ਕੱਪੜੇ ਕੁੱਪੜੇ ਇਹ ਚੱਕੀ ਆਉਂਦਾ ਪਤੰਦਰ। ਚੱਕ ਬਈ, ਹੁਣ ਸੈੱਟ ਹੋ ਕੇ ਲੱਗਦਾ ਬਹਿ ਗਿਆ। ਵਿੱਚ ਬੈਠਣ ਸਾਰ ਕਹਿੰਦਾ ਪਹਿਲਾਂ ਆਪਣੀ ਵੀਡੀਓ ਬਣਾਓ ਕਹਿੰਦਾ ਅੰਦਰੋਂ। ਚਲੋ ਅਸੀਂ ਕਿਹੜਾ ਸਨੈਪਚੈਟ ਤੇ ਬਣਾਉਣ ਲੱਗੇ, ਸਿੱਧੀ ਜੀ ਬਣਾਈ, ਗੱਡੀ ਚੱਕਤੀ। ਚਲੋ ਜੀ, ਹੁਣ ਇਹਦੇ ਬਾਰੇ ਕਰੀਏ ਕੈਮਰਾ, ਹਟਦਾ ਤਾਂ ਹੈ ਨਹੀਂ ਇਹ। ਫੋਨ ਤੇ ਲੱਗ ਗਿਆ ਬਈ, ਐਨਕਾਂ ਊਨਕਾਂ ਲਾ ਕੇ ਅਸੀਂ ਜੱਚ ਕੇ ਬਹਿ ਗਏ। ਵਾਲਾਂ ਵੂਲਾਂ 'ਚ ਮਾਰਨ ਲੱਗ ਗਏ ਹੱਥ, ਮਹਾਂ ਸੈੱਟ ਜੇ ਕਰ ਲਈਏ ਕਰਾਂ। ਚੱਲ ਪਏ ਫਿਰ। ਚਲੋ ਵੀਡੀਓ ਵੂਡੀਓ ਪੂਰੀਆਂ ਬਣਾ ਕੇ ਐਂ ਖੁਸ਼ ਕਰਤੇ ਮੁੰਡੇ ਵੀ ਹਾਂ ਸੈੱਟ ਆ ਭਾਈ ਕੰਮ, ਸਾਰਾ ਕੰਮ ਕਹਿੰਦੇ ਤੁਹਾਡਾ ਓਕੇ ਆ। ਹੁਣ ਫਿਰ ਅਸੀਂ ਬਰਨਾਲੇ ਵਾਲੇ ਮੁੰਡੇ ਨੂੰ ਫੋਨ ਲਾਤਾ, ਉਹਨੂੰ ਕਹਿਤਾ ਵੀ ਤੇਰੇ ਕੋਲੇ ਆ ਗਏ ਭਰਾਵਾ, ਜਲਦੀ ਜਲਦੀ ਤਿਆਰ ਹੋ ਜਾ। ਉਹ ਕਹਿੰਦਾ ਬਈ ਮੈਂ ਜਮਾ ਓਕੇ ਰੈਡੀ ਹੋਇਆ ਖੜਾ, ਕਹਿੰਦਾ ਕੱਛੇ ਕੁੱਛੇ ਪਾ ਕੇ, ਤੇ ਤੁਸੀਂ ਆ ਜਾਓ ਬਸ। ਕਹਿੰਦਾ ਔਖਾ ਜਿਹਾ ਕਹਿੰਦਾ ਮੈਨੂੰ ਵੀ ਬਹੁਤ ਹੋ ਰਿਹਾ। ਲਓ ਜੀ, ਬਸ ਅਸੀਂ ਬਰਨਾਲੇ ਪਹੁੰਚ ਗਏ। ਹੁਣ ਤਾਂ ਉਸ ਮੁੰਡੇ ਕੋਲੇ ਜਾਣਾ, ਉਹਦੇ ਘਰ ਕੋਲੇ ਪਹੁੰਚਣ ਵਾਲੇ ਆ ਬਸ। ਬਾਹਰ ਆਇਆ ਖੜਾ, ਉਹਨੂੰ ਕਹਿੰਦਾ ਰੋਡ ਤੇ ਆ ਖੜਾ ਜੀ, ਆ ਆ ਗਿਆ। ਚਲੋ ਜੀ, ਚੋਬਰ ਇਹ ਵੀ ਬਹਾ ਲਿਆ। ਇਹਨੇ ਵੀ ਹੌਲੀ ਹੌਲੀ ਸੈਟਿੰਗ ਜੀ ਕਰੀ, ਕਦੇ ਕਦੇ ਅੱਗੇ ਬੈਠਾ, ਪਿੱਛੇ ਬੈਠਾ, ਬੈਗ ਬੂਗ ਜੇ ਕਿੱਥੇ ਧਰਾਂ। ਇਹਨੂੰ ਗੱਪ ਗੁੱਪ ਮਾਰ ਕੇ ਚੜਾ ਲਿਆ ਕਰਾਂ ਵੀ ਦੋ ਕੁ ਦਿਨਾਂ 'ਚ ਮੁੜ ਆਵਾਂਗੇ। ਚਲੋ ਵਿੱਚ ਬੈਠਣ ਸਾਰ ਕਹਿੰਦਾ ਮੇਰੀ ਵੀਡੀਓ ਬਣਾ ਬਈ। ਚਲੋ ਇਹਦੀ ਵੀਡੀਓ ਵੂਡੀਓ ਬਣਾ ਲਈ ਜੀ ਅਸੀਂ। ਚੱਲ ਪਏ ਫਿਰ, ਗਾਣੇ ਗੂਣੇ ਸੁਣਦੇ ਜਾਂਦੇ ਆ, ਗੱਲਾਂ ਬਾਤਾਂ ਕਰੀਆਂ ਤੇ ਕਹਿੰਦਾ ਨਾਲ ਨਾਲ ਗਾਵਾਂਗੇ ਵੀ। ਗਾ ਗੂ ਕੇ ਚਿੱਤ ਰਾਜੀ ਕਰ ਲਿਆ ਸੀ ਪੂਰਾ, ਭੜਾਸ ਕੱਢ ਲਈ। ਹੁਣ ਦੇਖਦੇ ਹਾਂ ਫਿਰ ਅੱਗੇ ਕਿੱਥੇ ਜੇ ਜਾ ਕੇ ਕੀ ਬਣਦਾ। ਚਲੋ ਜੀ, ਅਸੀਂ ਫਿਰ ਹੁਣ ਵੀਡੀਓ ਵੂਡੀਓ ਬਣਾ ਕੇ ਮਹਾਂ ਯਾਰ ਕੱਟਦੇ ਹਾਂ, ਬਹੁਤ ਚਿਰ ਹੋ ਗਿਆ। ਫਿਰ ਅਸੀਂ ਚਮਕੌਰ ਸਾਹਿਬ ਮੋਰਿੰਡਾ ਸਾਈਡ ਚੱਲ ਪਏ, ਬਸ ਟੱਪ ਗਏ ਸਮਝੋ ਇੱਥੋਂ। ਅੱਗੇ ਜਾ ਕੇ ਦੇਖਾਂਗੇ ਫਿਰ ਕੀ ਬਣਦਾ। ਅੱਗੇ ਇੱਥੋਂ ਥੋੜ੍ਹੇ ਥੋੜ੍ਹੇ ਸਾਨੂੰ ਪਹਾੜ ਜੇ ਦਿਖਣ ਲੱਗ ਗਏ, ਨਜ਼ਾਰਾ ਜਿਹਾ ਆਉਣ ਲੱਗ ਗਿਆ, ਐਂ ਜੇ ਹੋਣ ਲੱਗ ਗਿਆ ਵੀ ਪਹਾੜ ਹੈ, ਪਹਾੜ ਹੈ, ਵੀ ਪਹਾੜ ਬਹੁਤ ਹੈ। ਆਹ ਆ ਗਿਆ ਬ੍ਰਿਜ ਬਰੁੱਜ ਟੱਪਣ ਲੱਗ ਗਏ, ਇੱਥੋਂ ਥੋੜ੍ਹਾ ਸਵਾਦ ਜਿਹਾ ਆਉਣ ਲੱਗ ਗਿਆ ਵੀ ਪਹੁੰਚ ਗਏ ਠੰਡੇ ਇਲਾਕੇ ਯਾਰ। ਆਪਣੇ ਤਾਂ ਤੁਹਾਨੂੰ ਪਤਾ ਗਰਮੀ ਜ਼ਿਆਦਾ ਆ ਨਾ। ਚਲੋ ਜੀ, ਤੁਰੇ ਜਾਂਦੇ ਆ ਫਿਰ ਅਸੀਂ, ਚੱਕਤੀ ਗੱਡੀ ਔਖੇ ਸੌਖਿਆਂ ਜਿਹਾਂ ਨੇ। ਥੱਕਣ ਜਿਹੇ ਲੱਗ ਗਏ ਸੀ ਥੋੜ੍ਹੀ, ਥਕੇਵਾਂ ਤਾਂ ਮਹਿਸੂਸ ਹੋਣ ਲੱਗ ਗਿਆ ਸੀਗਾ। ਚੱਕੋ ਵੀਡੀਓ ਅਸੀਂ ਫੇਰ ਬਣਾਉਣ ਲੱਗ ਗਏ ਵਿੱਚੋਂ, ਹੋਰ ਤਾਂ ਕੋਈ ਟਾਈਮ ਫਿਰ ਪਾਸ ਹੁੰਦਾ ਨਹੀਂ ਸੀਗਾ। ਗਾਣੇ ਗੂਣੇ ਲਾ ਕੇ ਅੱਕ ਗਏ ਸਾਰਾ ਕੁਛ ਸੁਣ ਸੁਣ ਕੇ ਨਾ, ਮੁੱਛਾਂ ਮਾਛਾਂ ਮਰੋੜ ਲੀਆਂ ਪੂਰੀਆਂ। ਆਪਦਾ ਜਿੰਨਾ ਜ਼ੋਰ ਹੁੰਦਾ ਵੀਡੀਓ ਵਾਲਾ ਲਾ ਲਿਆ ਸਾਰਾ ਉਹ। ਫਿਰ ਅਸੀਂ ਦੇਖਿਆ ਵੀ ਯਾਰ ਐਂ ਤਾਂ ਗੱਲ ਬਣਦੀ ਨਹੀਂ, ਗਾਣੇ ਗੂਣੇ ਲਾ ਕੇ ਪਹਾੜ ਪਹੂੜ ਜੇ ਦੇਖੇ ਵੀ ਸੈੱਟ ਆ ਉਹ ਕੰਮ। ਮਿੱਤਰੋ, ਪਹਾੜ ਪਹੂੜ ਜੇ ਦਿਖਣ ਲੱਗ ਗਏ ਹੁਣ ਆਪਾਂ ਨੂੰ।
ਤੇ ਫਿਰ ਵੀਡੀਓ ਆਪਦੇ ਕੰਨੀ ਕੈਮਰਾ ਕਰ ਲਿਆ, ਕਦੇ ਉੱਧਰ ਕਰ ਲਿਆ, ਟਾਈਮ ਜੱਟ ਪਾਇਆ। ਫਿਰ ਇਹ ਮੁੰਡੇ ਕਹਿਣ ਲੱਗੇ ਆਪਾਂ ਰਸਤੇ 'ਚ ਰੁਕਾਂਗੇ ਯਾਰ ਕਿਤੇ, ਵੀ ਔਖੇ ਭਾਰੇ ਜੇ ਹੋਣ ਲੱਗ।
ਲੋ ਜੀ ਬਾਈ, ਇੱਥੇ ਕਿਵੇਂ ਰੁਕੇ ਸੀਗੇ? ਇੱਥੇ ਕਿਵੇਂ ਰੁਕੇ ਸੀ?
ਇੱਥੇ ਆਪਾਂ ਪਾਣੀ ਪੂਣੀ ਪੀ ਲਈਏ।
ਕੀ ਗੱਲ ਹੋ ਗਈ, ਇੱਥੇ ਕਿਵੇਂ ਰੁਕੇ ਸੀ ਬਾਈ? ਗਿਆਨੀ ਕਿੱਧਰ ਗਿਆ ਮੁੰਡਾ ਓਏ?
ਗਿਆਨੀ ਤਾਂ ਅੰਦਰ ਬੈਠਾ, ਜੋ ਸਮਾਨ ਨਹੀਂ ਮਿਲਿਆ।
ਹੈਂ?
ਲਓ ਜੀ, ਆਪਾਂ ਨੂੰ ਆ ਗਈ ਟਨਲ ਜੀ, ਆ ਗਈ ਆ। ਮਤਲਬ ਹੁਣ ਆਪਾਂ ਠੰਡੇ ਏਰੀਏ 'ਚ ਪਹੁੰਚ ਗਏ, ਜਦੋਂ ਟਨਲ ਸਟਾਰਟ ਹੋਇਆ ਨਾ, ਹਨਾ। ਇੱਥੇ ਬਹੁਤ ਹਨੇਰਾ ਸ਼ਵੇਰਾ ਜਿਹਾ ਲੱਗਦਾ ਅੰਦਰ ਤਾਂ, ਲਾਈਟਾਂ ਲੂਟਾਂ ਜਿਹੀਆਂ 'ਚ ਘਬਰਾਹਟ ਜਿਹੀ ਤਾਂ ਹੁੰਦੀ ਆ। ਫਿਰ ਚੱਲ ਕੰਮ ਸੈੱਟ ਕਰ ਲਿਆ, ਦੱਬੀ ਗਏ ਬਈ ਕੰਮ। ਇੱਥੇ ਵੀ ਲਾਈਟਾਂ ਲੂਟਾਂ ਲਿਆ, ਘੈਂਟ ਕੰਮ ਹੁੰਦਾ ਟਨਲਾਂ ਦਾ, ਵਧੀਆ ਲੱਗਦਾ। ਬਹੁਤ ਲੰਮੀ ਟਨਲ ਸੀਗੀ ਇਹ। ਚਲੋ ਅਸੀਂ ਤੁਰੇ ਗਏ। ਮੈਂ ਕਿਹਾ ਦੇਖੋ ਭਾਈ, ਹੁਣ ਤਾਂ ਪੰਗਾ ਤਾਂ ਲੈ ਹੀ ਲਿਆ, ਟੱਪ ਕੇ ਤਾਂ ਰਹਾਂਗੇ, ਹੁਣ ਖੜ੍ਹਦੇ ਤਾਂ ਹੈ ਨਹੀਂ, ਹੈ ਨਾ। ਚਲੋ ਵੀ ਸੌਖੇ ਸੌਖੇ, ਹੁਣ ਤਾਂ ਐਂ ਲੱਗਦਾ ਨੇੜੇ ਹੀ ਹੈਗਾ, ਮੈਂ ਟੱਪ ਗਏ। ਅੱਗੇ ਬਈ ਸਾਨੂੰ ਇੱਥੇ ਫਿਰ ਸ਼ਾਮ ਜਿਹੀ ਹੋ ਗਈ। ਹੁਣ ਸੋਚਣ ਲੱਗ ਗਏ ਮੁੰਡੇ ਵੀ ਯਾਰ ਸ਼ਾਮ ਹੋ ਗਈ, ਹੁਣ ਤਾਂ ਕਿਤੇ ਰੁਕ ਜਾਈਏ ਮਿੱਤਰੋ, ਜ਼ਿਆਦਾ ਥੱਕੇ ਹਾਂ, ਸੁਬਾਹ ਚੱਲੇ ਹਾਂ ਜਲਦੀ ਤੋਂ ਨਾ। ਉਹ ਆਖਿਆ ਚਲੋ ਯਾਰ ਮਨਾਲੀ ਦੇ ਨੇੜੇ ਜਾ ਕੇ ਰੁਕਾਂਗੇ, ਵੀ ਇੰਨਾ ਪਿੱਛੇ ਨਹੀਂ ਆਪਾਂ ਰੁਕਦੇ। ਲੈ ਵੀ ਦੱਬੀ ਆਉਣੇ ਆ ਗੱਡੀ। ਪਹਾੜ ਪਹੂੜ ਜੇ ਲੱਗ ਗਏ ਹੁਣ ਪੂਰੇ, ਜਿਵੇਂ ਲੱਗਦਾ ਨੇੜੇ ਹੀ ਆ ਗਿਆ ਕੰਮ। ਉਧਰੋਂ ਸਾਨੂੰ ਰਾਤ ਵੀ ਹੋਈ ਜਾਂਦੀ ਆ ਤੇ ਅਸੀਂ ਦੇਖਦੇ ਰੁਕਦੇ ਰੁਕਾਉਂਦੇ ਕਿਤੇ ਹੋਟਲ ਹੋਟਲ 'ਚ ਦੇਖਣ ਲੱਗ ਗਏ। ਇੱਥੇ ਪੂਰੀ ਰਾਤ ਹੋ ਗਈ ਬਈ। ਹੁਣ ਦੇਖਦੇ ਹਾਂ, ਕਹਿੰਦੇ ਰੂਮ ਰਾਮ ਭਾਲ ਲਓ ਯਾਰ, ਐਂ ਤਾਂ ਕੰਮ ਔਖਾ ਹੋ ਜਾਊਗਾ। ਇੰਨਾ ਤਾਂ ਫਿਰ ਵੀ ਆਪਾਂ ਤਾਂ ਲੋਟ ਨਹੀਂ ਆਉਣਾ, ਤੜਕੇ ਫਿਰ ਵੀ ਸੁਨੇਹਾ ਚੱਲਣਾ। ਟਨਲ ਜੀ ਇੱਕ ਹੋਰ ਆ ਗਈ ਸੀਗੀ, ਇਹਦੇ ਵਿੱਚ ਵੀ ਚੱਲ ਪਏ। ਫਿਰ ਅਸੀਂ ਤੁਰੇ ਗਏ ਭਾਈ, ਤੁਰੇ ਗਏ, ਔਖੇ ਸੌਖੇ ਜੇ ਵੀ ਲੰਘ ਜਾਂਗੇ। ਮੈਂ ਕਿਹਾ ਚੱਲ ਲੰਘਾਂਗੇ। ਇੱਥੋਂ ਜਾ ਕੇ ਨਾ ਵੀ ਰੁਕ ਜਾਓ ਹੁਣ ਕਿਤੇ, ਆਪਾਂ ਕੋਈ ਹੋਟਲ ਹੋਟਲ ਦੇਖਦੇ ਹਾਂ, ਰਹੀਏ। ਲਓ ਜੀ, ਫਿਰ ਅਸੀਂ ਪਹੁੰਚ ਗਏ, ਹੋਟਲ ਹੋਟਲ ਲੈ ਲਿਆ, ਕਰ ਲਿਆ ਬੁੱਕ, ਜਿੱਥੇ ਹੁਣ ਅਸੀਂ ਆਖਿਆ ਚਲੋ ਖਾਣਾ ਖੂਣਾ ਖਾ ਲਈਏ, ਥੱਕੇ ਥੱਕੇ ਹੈਗੇ, ਅੱਜ ਕਰਾਂਗੇ ਰੈਸਟ ਵੀ ਫਿਰ ਦੇਖਾਂਗੇ ਸਵੇਰੇ ਕੀ ਪ੍ਰੋਗਰਾਮ ਹੈ। ਇਹ ਬਾਈ ਅਸੀਂ ਮਨਾਲੀ ਸੀਗੇ ਇਹ। ਲਓ ਜੀ, ਇੱਥੇ ਫਿਰ ਖਾਣਾ ਖੂਣਾ ਖਾ ਕੇ ਸੌਂ ਗਏ। ਸੁਬਾਹ ਦਾ ਹੋਣਾ ਤੁਹਾਨੂੰ ਫਿਰ ਸੁਬਾਹ ਉੱਠ, ਆਹ ਆ ਗਿਆ ਵੀਰੇ ਸੁਬਾਹ ਦਾ, ਇਹ ਸੁਬਾਹ ਹੈ ਜਦੋਂ ਅਸੀਂ ਉੱਠ ਖੜ੍ਹੇ ਹੈ ਨਾ। ਇੱਥੋਂ ਅਸੀਂ ਕਾਫੀ ਲੇਟ ਹੀ ਉੱਠੇ ਯਾਰ, ਬਾਹਲੇ ਸੁਨੇਹਾ ਨਹੀਂ ਉੱਠੇ, ਥੱਕੇ ਅੱਕੇ ਸੀਗੇ, ਗੱਡੀ ਗੁੱਡੀ ਚਲਾ ਕੇ ਥੱਕ ਗਏ, ਸਫ਼ਰ ਬਹੁਤ ਕੱਢਿਆ ਕੱਲ੍ਹ। ਮਾਹੌਲ ਬਹੁਤ ਵਧੀਆ ਸੀਗਾ ਇੱਥੇ ਵੀ, ਚੰਗਾ ਸੀਗਾ। ਤੁਹਾਨੂੰ ਪਤਾ ਵੀ ਗਰਮੀ 'ਚ ਠੰਡ ਜਿਹੀ 'ਚ ਵਗ ਜਾਈਏ ਕੇਰਾਂ, ਤੂੰ ਵੀ ਸਵਾਦ ਜਿਹਾ ਆਈ ਜਾਂਦਾ ਵੀ ਯਾਰ ਨਹੀਂ ਯਾਰ, ਇੱਧਰਲਾ ਕੰਮ ਘੈਂਟ ਆ, ਆਪਣੇ ਕੰਨੀ ਤਾਂ ਬਾਹਲਾ ਬੁਰਾ ਹਾਲ ਆ। ਐਂ ਜੀ ਪਹੁੰਚ ਗਏ ਸੀ, ਫਿਰ ਬਸ ਇੱਥੋਂ ਚੱਲ ਪਿਆ ਵੀਡੀਓ ਵੂਡੀਓ ਬਣਾ ਕੇ ਅਸੀਂ। ਫਿਰ ਮੁੰਡੇ ਕਹਿੰਦੇ ਵੀ ਰਸਤੇ ਦੇ ਵਿੱਚ ਫਿਰ ਅਸੀਂ ਰੁਕ ਗਏ, ਇੱਕ ਫਰੂਟ ਵਾਲੀ ਦੁਕਾਨ ਜਿਹੀ ਆਈ ਸੀ, ਉੱਥੇ ਕਹਿੰਦੇ ਫਰੂਟ ਫਰਾਟ ਲੈ ਲਈਏ ਵੀ ਫੇਰ ਦੇਖਾਂਗੇ, ਭੁੱਖ ਭੱਖ ਲੱਗ ਜਾਂਦੀ ਰਸਤੇ 'ਚ ਨਾ। ਤੇ ਇੱਥੇ ਚੈੱਕ ਕਰਨ ਲੱਗ ਗਏ, ਕੋਈ ਕਹਿੰਦਾ ਮਿੱਠਾ ਹੈ, ਕੋਈ ਕਹਿੰਦਾ ਖੱਟਾ ਹੈ, ਕੋਈ ਗੱਲ ਜਿਹੀ ਸਮਝ ਨਹੀਂ ਇਹਨਾਂ ਦੀ। ਫਿਰ ਦੇਖ ਦੂਖ ਕੇ ਨਾ ਚੈੱਕ ਚੁੱਕ ਕਰਕੇ ਕਹਿੰਦੇ ਵੀ ਚੈੱਕ ਕਰਾ ਪਹਿਲਾਂ, ਤੁਹਾਨੂੰ ਖਾ ਖੂ ਕੇ ਦੇਖਾਂਗੇ। ਉਹੀ ਆਪਣੇ ਪੰਜਾਬੀਆਂ ਵਾਲੇ ਕੰਮ ਵੀ ਆਏਂ ਨਹੀਂ ਭਰਾਵਾ, ਤੇਰਾ ਕੀ ਪਤਾ ਠੱਗ ਲਏ, ਹੈ ਨਾ। ਜਦੋਂ ਬਈ ਚੈੱਕ ਚੁੱਕ, ਉਹ ਕਹਿੰਦਾ ਮੈਂ ਠੀਕ ਆ ਤੁਹਾਨੂੰ ਭਰਾਵੋ।
ਚੈੱਕ ਕਰਾ ਦਿੰਦਾ ਕਹਿੰਦਾ, ਐਡੀ ਗੱਲ ਨਹੀਂ ਕਹਿੰਦਾ, ਅਸੀਂ ਤਾਂ ਯਾਰ ਸਾਡੇ ਕੋਲ ਤਾਂ ਆਉਂਦੇ ਪਰਦੇਸੀ ਬੰਦੇ ਆ। ਲਓ ਜੀ, ਫਿਰ ਉਹਨੂੰ ਆਖਿਆ ਭਰਾ ਭਾਲ ਕਰਦ ਕੁਰਦ। ਉਧਰੋਂ ਬਿੱਟੂ ਨੇ ਮੁੱਛਾਂ ਮੱਛਾਂ ਸੈੱਟ ਕਰ ਲਈਆਂ, ਢਾਠੀਆਂ ਢੂਠੀਆਂ ਖੋਲ੍ਹਣ ਲੱਗ ਗਿਆ ਸੀਗਾ। ਆਹ ਖੜ੍ਹੇ ਆ, ਜੇਬਾਂ 'ਚ ਹੱਥ ਪਾਈ ਖੜ੍ਹੇ ਆ ਮੁੰਡੇ ਸਵੇਰੇ ਸਵੇਰੇ। ਆਹ ਲੱਗ ਗਿਆ ਚੈੱਕ ਕਰਾਉਣ। ਚਲੋ ਜੀ, ਫਿਰ ਅਸੀਂ ਉੱਥੋਂ ਲੈ ਕੇ ਫਰੂਟ ਵਗੈਰਾ ਚੱਲ ਪਏ ਗੱਡੀ 'ਚ। ਮੈਂ ਗੱਡੀ ਲੱਗ ਗਿਆ ਚਲਾਉਣ, ਮੈਂ ਕਿਹਾ ਚਲੋ ਮੈਨੂੰ ਵੀ ਦੇਖਣ ਦੇ ਚਲਾ ਕੇ ਫਿਰ ਅੱਜ ਪਹਾੜਾਂ 'ਚ ਕਿਵੇਂ ਕੰਮ ਆਉਂਦਾ। ਖਿੱਚੀ ਬਾਈ ਗੱਡੀ ਗਈ ਸੀ, ਬਹੁਤ ਵਧੀਆ ਸੀਗਾ ਲੱਗਿਆ। ਜਾ ਰਹੇ ਸੀ ਇੱਥੋਂ, ਇਸੇ ਰਸਤੇ ਜਾਂਦੇ ਜਾਂਦੇ ਨੇ ਪ੍ਰੋਗਰਾਮ ਬਣਾ ਤਾ ਵੀ ਆਪਾਂ ਸਿੱਧਾ ਬਾਈ ਜੀ leh ਲਦਾਖ ਹੀ ਜਾਣਾ, ਕਿਤੇ ਨਹੀਂ ਖੜ੍ਹਦੇ ਹੁਣ, ਕਿਉਂਕਿ ਸਾਨੂੰ ਘਰੋਂ ਤੁਰਨ ਵੇਲੇ ਨਹੀਂ ਸੋਚਿਆ ਸੀਗਾ ਵੀ leh ਲਦਾਖ ਜਾਵਾਂਗੇ। ਇੱਥੋਂ ਫਿਰ ਉਹਨੂੰ ਦੂਜਾ ਮੁੰਡਾ ਨਾਲ ਆਇਆ ਸੁਖਵੀਰ, ਉਹਨੂੰ ਦੱਸਿਆ ਨਹੀਂ ਸੀ ਕਿੱਥੇ ਜਾਣਾ, ਉਹਨੂੰ ਕਹਤਾ ਵੀ ਹੁਣੇ ਮੁੜ ਆਵਾਂਗੇ 2 ਕੁ ਦਿਨਾਂ 'ਚ। ਕੱਪੜੇ ਕੁੱਪੜੇ ਵੀ ਘੱਟ ਹੀ ਸੀਗੇ। ਇੱਥੇ ਜਾ ਕੇ ਫਿਰ ਥੋੜ੍ਹੇ ਜਿਹਾ ਔਖੇ ਜਿਹੇ ਹੋਣਾ, ਕਹਿੰਦੇ ਰੁਕੋ ਯਾਰ। ਇੱਥੋਂ ਫਿਰ ਸਾਈਡ ਜਿਹੀ 'ਤੇ ਗੱਡੀ ਕਰ ਲਈ ਅਸੀਂ। ਇੱਥੇ ਮੁੰਡੇ ਵੀਡੀਓ ਵੂਡੀਓ ਬਣਾਉਣ ਲੱਗ ਗਏ, ਫੋਟੋ ਫੋਟੋਆਂ ਖਿੱਚਣ ਲੱਗ ਗਏ। ਕਹਿੰਦੇ 10 ਮਿੰਟ ਨਾਲ ਰੈਸਟ ਹੋ ਨਾਲੇ ਕੁਛ ਖਾ ਪੀ ਲਾਂਗੇ। ਚੱਕੋ ਜੀ, ਫੋਟੋਆਂ ਫੋਟੋਆਂ ਖਿੱਚ ਕੇ ਅਸੀਂ ਫਿਰ ਚੱਲ ਪਏ। ਫਿਰ ਤੋਰਤੀ ਗੱਡੀ। ਫਿਰ ਆ ਗਏ ਬਾਈ ਜੀ, ਆਹ ਆ ਗਏ leh ਵਾਲੇ ਰਾਹ 'ਤੇ ਪਾ ਲਏ ਹੁਣ ਅਸੀਂ, ਮਨਾਲੀ ਮਨੂਲੀ ਟੱਪ ਗਏ। ਇੱਧਰ ਆ ਗਏ, ਸੁੱਕੇ ਜਿਹੇ ਪਹਾੜ ਜ਼ਿਆਦਾ ਆਈ ਜਾਂਦੇ ਆ। ਕੇਰਾਂ ਤਾਂ ਸੜਕ ਜੀ ਠੀਕ ਆਈ ਜਾਂਦੀ ਆ, ਅੱਗੇ ਕਹਿੰਦੇ ਰਸਤਾ ਬਹੁਤ ਜ਼ਿਆਦਾ ਖਰਾਬ ਆ। ਅਸੀਂ ਆਖਿਆ ਚੱਲ ਜਦੋਂ ਹੁਣ ਪੰਗਾ ਲੈ ਲਿਆ ਫਿਰ ਦੇਖਾਂਗੇ ਤਾਂ ਹੈਗੀ ਵੀ ਅੱਗੇ ਕੀ ਆਉਂਦਾ ਕੀ ਨਹੀਂ ਆਉਂਦਾ। ਅੱਗੇ ਜਾ ਕੇ ਕਹਿੰਦੇ ਵੀ ਇੱਥੇ ਬਰਫ਼ ਬੁਰਫ ਜਿਹੀ ਆਊਗੀ, ਮੁੰਡੇ ਕਹਿੰਦੇ ਵੀ ਖੜਾਂਗੇ। ਆ ਗਏ ਬਈ, ਬਰਫ਼ ਹੀ ਬਰਫ਼ ਆ ਗਈ ਅੱਗੇ ਪਹਾੜ ਜਿਹੇ। ਇੱਥੇ ਫਿਰ ਰੁਕ ਗਏ ਅਤੇ ਫਿਰ ਕੁਛ ਖਾਣ ਪੀਣ ਨੂੰ ਲੈਣ ਜਿਹਾ ਲੱਗ ਗਏ। ਕਹਿੰਦੇ ਵੀ ਗੱਲ ਨਹੀਂ ਬਣੀ, ਘੱਟ ਬਰਫ਼ ਹੈ, ਅੱਗੇ ਚਲੋ ਜੀ। ਆਪਣੇ ਨੂੰ ਬਰਫ਼ ਦਾ ਬਾਹਲਾ ਚਾਅ ਹੁੰਦਾ ਨਾ। ਫਿਰ ਜਦੋਂ ਅਸੀਂ ਰਸਤੇ 'ਚ ਗਏ ਬਸ, ਉਹ ਤੋਂ ਬਾਅਦ ਤਾਂ ਬਾਈ ਨਿਰਾ ਹੀ ਕੰਮ ਹੀ ਚੱਲ ਪਿਆ। ਚਿੱਟੇ ਚਿੱਟੇ ਪਹਾੜ ਹੀ ਸੀਗੇ, ਇੰਨੀ ਸਾਫ਼ ਸੀ ਨਾ ਬਰਫ਼ ਜੀ, ਪੁੱਛੋ ਹੀ ਨਾ। ਆਹ ਤਾਂ ਬਈ ਆਹ ਜਿਹੜਾ ਤੁਸੀਂ ਦੇਖਦੇ ਬਰਫ਼ ਦਾ ਟੋਭਾ ਆ ਗਿਆ, ਇਹਦੇ ਵਿੱਚ ਤਾਂ ਕੁਛ ਹੈ ਹੀ ਨਹੀਂ ਸੀ, ਇਕੱਲੀ ਬਰਫ਼। ਆਹ ਸਾਰਾ ਜਿਹੜਾ ਨੀਲਾ ਨੀਲਾ ਪਾਣੀ ਇਹ ਵੀ ਜੰਮਿਆ ਹੋਇਆ ਪਾਣੀ ਸੀਗਾ। ਕਹਿੰਦਾ ਜਿਵੇਂ ਆਪਾਂ ਪੰਜਾਬੀ ਕਹਿੰਦੇ ਟੋਭਾ ਸੀ ਬਰਫ਼ ਦਾ ਬਾਈ। ਇੱਥੇ ਤਾਂ ਜਨਤਾ ਖੜ੍ਹੀ, ਇੱਥੇ 0.5 ਟੈਂਪਰੇਚਰ ਸੀਗਾ। ਇੱਥੇ ਤਾਂ ਬਹੁਤ ਕੰਮ ਸੀ, ਇੰਨੀ ਠੰਡ ਸੀ ਨਾ ਬਸ ਪੁੱਛੋ ਹੀ ਨਾ। ਅਤੇ ਸੜਕ ਦਾ ਵੀ ਇੱਥੇ ਇੰਨਾ ਬੁਰਾ ਹਾਲ ਆ, ਪੁੱਛੋ, ਟਰੈਫਿਕ ਦਾ ਬਹੁਤ ਬੁਰਾ ਹਾਲ ਆ ਬਾਈ, ਰਸਤਾ ਬਹੁਤ ਜ਼ਿਆਦਾ ਖਰਾਬ ਆ। ਪਤਾ ਨਹੀਂ ਤਾਂ ਬਰਫ਼ ਬੁਰਫ ਜ਼ਿਆਦਾ ਪੈਂਦੀ ਆ ਤਾਂ ਸੜਕਾਂ ਸੁੜਕਾਂ ਟੁੱਟ ਜਾਂਦੀਆਂ, ਜਾਂ ਸਰਕਾਰ ਸਰਕੂਰ ਨਹੀਂ ਸੰਭਾਲ ਕਰਦੀ, ਜਾਂ ਕੀ ਚੱਕਰ ਆ। ਇੱਥੇ ਤਾਂ ਪਹਾੜ ਜਿਹੇ ਇੰਨੇ ਚਿੱਟੇ ਚਿੱਟੇ ਲੱਗਦੇ ਸੀ ਨਾ, ਇੱਦਾਂ ਲੱਗਦਾ ਸੀ ਨਿਰੀ ਬਰਫ਼ ਹੈ ਹੀ ਇੱਥੇ ਯਾਰ ਸਾਰੀ ਸਾਰੀ ਦੁਨੀਆ ਦੀ। ਇੱਥੇ ਜਨਤਾ ਬਹੁਤ ਫੋਟੋਆਂ ਫੋਟੋਆਂ ਕਰਦੀ ਹੈ ਨਾ ਬਈ, ਰੁਕਦੇ ਰੁਕਦੇ, ਪਰ ਥੋੜ੍ਹਾ ਰਸਤਾ ਖਰਾਬ ਹੋਣ ਕਰਕੇ ਰੁਕਿਆ ਨਹੀਂ ਜਾਂਦਾ, ਟਰੈਫਿਕ ਦੀ ਸਮੱਸਿਆ ਆ ਜਾਂਦੀ ਹੈਗੀ। ਠੀਕ ਆ ਮਾਹੌਲ। ਆਕਸੀਜਨ ਦੀ ਬਹੁਤ ਕਮੀ ਪੈਂਦੀ ਆ, ਜੇ ਨਾ ਕਮੀ ਪੈਂਦੀ ਹੋਵੇ ਤਾਂ ਜਨਤਾ ਆਪਣੇ ਲਈ ਉੱਥੇ ਰੁਕ ਰੁਕ ਕੇ ਨਾ ਲੋਟ ਆਵੇ। ਇੱਥੇ ਰੁਕਣਾ ਔਖਾ ਹੋ ਜਾਂਦਾ, ਗੱਡੀਆਂ ਗੁੱਡੀਆਂ ਬਸ ਮਸਾਂ ਹੀ ਟਪਾਉਂਦੇ ਵੀ ਟੱਪ ਜਾਓ ਯਾਰ ਇੱਥੋਂ, ਇੱਥੇ ਖੜ੍ਹਨਾ ਔਖਾ ਹੋ ਜਾਊਗਾ, ਇੱਦਾਂ ਕਰਦੇ ਆਪਣੇ ਵਾਲੇ ਤਾਂ। ਉਹ ਦੇਖੋ, ਉਹ ਫਿਰਦੇ, ਕਿੰਨੀ ਜਨਤਾ ਫਿਰਦੀ ਹੈ ਨਾ। ਫਿਰ ਵੀ ਕੋਈ ਨਾ ਕੋਈ ਰੁਕੀ ਜਾਂਦਾ ਗਾ, ਪੰਗੇ ਜਿਹੇ ਲੈ ਹੀ ਲੈਂਦੇ ਆ, ਪਰ ਧੱਕਾ ਕਰਦੇ ਆ ਬਾਈ, ਐਵੇਂ ਰੁੜ ਰੜ ਜੇ ਕੋਈ ਨਾ, ਡੂੰਘਾ ਬਹੁਤ ਆ ਕੰਮ ਥੱਲੇ। ਟੋਭੇ 'ਚ ਵੱਜਿਆ ਬਰਫ਼ ਵਾਲੇ 'ਚ ਫੇਰ ਨਹੀਂ ਲਿਆਉਂਦਾ।
ਚਲੋ ਜੀ, ਅਸੀਂ ਫੇਰ ਗੱਡੀ ਗੁੱਡੀ ਭਜਾਈ ਵੀ ਟੱਪ ਜੀਏ ਯਾਰ ਠੰਡ ਜੀ ਹੈ ਨਾ। ਠੰਡ ਜੀ ਸਾਡੇ ਨਾਲ ਦੇ ਮੁੰਡੇ ਜ਼ਿਆਦਾ ਮੰਨਣ ਲੱਗ ਗਏ ਸੀਗੇ। ਪੈਗ ਸ਼ੈਗ ਵਾਲਾ ਕੋਈ ਹੈ ਨਹੀਂ ਸੀ, ਜੇ ਪੈਗ ਪੁੱਗ ਵਾਲੇ ਹੁੰਦੇ ਫਿਰ ਤਾਂ ਠੰਡ ਮੰਨਦੇ ਸੀਗੇ। ਸੋਫੀ ਬੰਦੇ ਨੂੰ ਤੁਹਾਨੂੰ ਪਤਾ ਠੰਡ ਫਿਰ ਜ਼ਿਆਦਾ ਲੱਗਦੀ ਆ। ਫਿਰ ਵੀ ਨਾ ਹਟੇ, ਕਹਿੰਦੇ ਪ੍ਰੋਗਰਾਮ ਬਣਾ ਲਾ ਵੀ ਆਪਾਂ ਤਾਂ ਆਪ ਕਿਤੇ ਨਾ ਕਿਤੇ ਰੁਕਾਂਗੇ। ਚੱਕੋ ਜੀ, ਫਿਰ ਰੋਕ ਲਿਆ। ਇੱਥੇ ਇੰਨੀ ਜ਼ਿਆਦਾ ਠੰਡ ਸੀ ਨਾ ਬਾਈ ਜੀ, ਤੁਹਾਨੂੰ ਦੱਸ ਨਹੀਂ ਸਕਦਾ। ਸਾਡੇ ਨਾਲ ਦੇ ਇੱਕ ਬੰਦੇ ਦੀ ਆਕਸੀਜਨ ਘੱਟ ਗਈ।
ਲੱਗ ਗਿਆ ਓਏ।
ਆਕਸੀਜਨ ਦੀ ਕਮੀ ਹੋ ਗਈ।
ਸਾਹ ਚੜੀ ਜਾਂਦਾ।
ਸਾਹ ਚੜੀ ਜਾਂਦਾ।
ਇੰਨਾ ਕਿੰਨਾ ਚੜ ਗਿਆ ਹੋਣਾ?
ਚੜਦਾ ਮੁਸਕ ਕਪੂਰ ਦੀ ਟਿੱਕੀ ਕਿੱਥੇ ਆ?
ਟਿੱਕੀ ਦਿਖਾਈ, ਟਿੱਕੀ ਦਿਖਾਈ ਮੁਸ਼ਕ ਕਪੂਰ ਦੀ ਕਿੱਥੇ ਹੋਵੇ। ਸੁੰਘ ਇਹਨੂੰ ਮਾੜਾ ਜਿਹਾ, ਤੇਰਾ ਸਾਹ ਘਟ ਜੂਗਾ।
ਅਰੇ।
ਦੇਖਾਂ, ਸੁੰਘ ਇਹਨੂੰ, ਸੁੰਘ, ਸੁੰਘ, ਸੁੰਘ ਭੈਣ ਦਿਆ, ਕੀ ਆਕਸੀਜਨ ਵੱਧ ਜੂ ਤੇਰੀ। ਬਣੀ ਗੱਲ ਓਏ?
ਹਾਂ।
ਬਣਦੀ ਹੈ ਗੱਲ ਹੁਣ?
ਬਣਦੀ ਹੈ ਗੱਲ ਆ ਭੈਣ ਦੀ।
ਮੁਸ਼ਕ ਕਪੂਰ ਦੀ ਟਿੱਕੀ ਟੁੱਕੀ ਸੰਘਾ ਕੇ ਨਾ ਮੁਸ਼ਕ ਕਪੂਰ ਦੀ ਮੁੰਡੇ ਨੂੰ ਫੇਰ ਚੱਲ ਪਏ। ਫਿਰ ਆਉਣ ਲੱਗ ਗਏ ਬਾਈ, ਇਹ ਸੁੱਕੇ ਜਿਹੇ ਪਹਾੜ ਆਉਣ ਲੱਗ ਗਏ। ਸੁੱਕੇ ਜਿਹੇ ਪਹਾੜਾਂ ਦੇ ਮੁੰਡਾ ਫਿਰ ਹਟਿਆ ਨਹੀਂ ਬਾਈ। ਸਨਰੂਫ ਦੇ ਵਿੱਚੋਂ ਨਿਕਲ ਕੇ ਨਾ ਵੀਡੀਓ ਬਣਾਉਣੀ, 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 ਹਟਦੇ ਨਹੀਂ ਹੈਗੇ। ਇੱਥੇ ਬਹੁਤ ਵਧੀਆ ਵਿਊ ਸੀਗਾ ਬਾਈ, ਬਹੁਤ ਟ੍ਰੈਫਿਕ ਘੱਟ ਸੀ, ਸੜਕ ਸੁੜਕ ਬਹੁਤ ਘੈਂਟ। ਇੱਥੇ ਆ ਕੇ ਫਿਰ ਬੁਰਾ ਹਾਲ ਹੋ ਜਾਂਦਾ ਵੀ ਇੱਥੇ ਫਿਰ ਬਹੁਤ ਜ਼ਿਆਦਾ ਬਰਫ਼ ਬਰਫ਼ ਆ ਜਾਂਦੀ ਆ, ਔਖਾ ਹੋ ਜਾਂਦਾ ਕੰਮ ਪੂਰਾ, ਰਸਤਾ ਰੁਸਤਾ ਬਹੁਤ ਤੰਗ ਆ। ਪੂਰਾ ਐਡਵੈਂਚਰ ਇੱਥੇ ਹੀ ਮਿਲਦਾ। ਔਖਾ ਭਾਰਾ ਕੰਮ ਜਮਾਂ ਪੂਰਾ, ਸੜਕ ਦਾ ਬਹੁਤ ਬੁਰਾ, ਬਰਫ਼ ਆਈ ਵੀ ਆ ਸਾਰੀ ਸੜਕ ਉੱਤੇ, ਕੁਛ ਨਹੀਂ ਦਿਖਾਈ ਦਿੰਦਾ, ਨਿਰਾ ਚਾਰੇ ਪਾਸੇ ਚਿੱਟਾ ਚਿੱਟਾ ਕਲਰ ਹੀ ਦੀਂਹਦਾ ਗਾ। ਜਨਤਾ ਇੱਥੇ ਮੋਟਰਸਾਈਕਲਾਂ ਵਾਲੇ ਬਹੁਤ ਤੰਗ ਹੁੰਦੇ ਨੇ ਬਾਈ, ਖੜ੍ਹਨਾ ਪੈਂਦਾ ਘੰਟਾ ਘੰਟਾ, 2-2 ਘੰਟੇ ਨਾ ਟ੍ਰੈਫਿਕ 'ਚ। ਆਹ ਦੇਖ ਲਓ ਤੁਹਾਡੇ ਸਾਹਮਣੇ ਰਸਤਾ ਕਿੰਨਾ ਔਖਾ, ਪਾਣੀ ਚੱਲੀ ਜਾਂਦਾ ਸਾਰੇ ਰਸਤੇ ਦੇ ਵਿੱਚ, ਔਖਾ ਹੀ ਹੋ ਜਾਂਦਾ ਕੰਮ ਪੂਰਾ। ਬਸ ਗੱਡੀ ਹੌਲੀ ਹੌਲੀ ਮਸਾਂ ਹੀ ਜਾਂਦੀ ਆ, ਵੀ ਅੱਗੇ ਗੱਡੀਆਂ ਰੋਕੀਆਂ ਹੋਈਆਂ ਨੇ, ਉੱਧਰੋਂ ਫੇਰ ਗੱਡੀਆਂ ਛੱਡਣਗੇ ਤੇ ਇੱਧਰਲੀਆਂ ਗੱਡੀਆਂ ਪਾਸ ਹੋ ਗਈਆਂ। ਨਹੀਂ ਇੰਨਾ ਟਾਈਮ ਫੌਜੀ ਜਿਹੇ ਖੜ੍ਹੇ ਨੇ, ਗੱਡੀ ਰੋਕ ਲੈਂਦੀ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਇੱਕ ਗੱਡੀ ਦੀ ਰਸਤਾ ਬਸ ਇੱਥੇ ਔਖੇ ਸੌਖੇ ਜੋ ਕਟਾਉਣਾ। ਇਸ ਰਸਤੇ 'ਚ ਜਾ ਕੇ ਬਾਈ ਸਾਡੇ ਨਾਲ ਦਾ ਮੁੰਡਾ ਬਿੱਟੂ ਘਬਰਾ ਗਿਆ ਸੀਗਾ। ਉਹ ਕਹਿੰਦਾ ਕਿੱਥੋਂ ਪੰਗਾ ਲੈ ਲਿਆ ਯਾਰ, ਮਨਾਲੀ ਮਨੂਲੀ ਤੋਂ ਮੁੜ ਜਾਂਦੇ ਵਧੀਆ ਸੀਗਾ, ਮਰ ਕੇ ਘਰੇ ਜਾਣਾ ਕਹਿੰਦਾ ਮੈਂ ਤਾਂ। ਅਸੀਂ ਆਖਿਆ ਚੱਲ ਕੋਈ ਨਾ ਬਾਈ, ਹੌਸਲਾ ਨਾ ਛੱਡ, ਥੋੜ੍ਹਾ ਬਹੁਤਾ ਰਾਹ ਜਿਹਾ ਤੰਗ ਆ ਹੀ ਜਾਂਦਾ ਹੁੰਦਾ, ਉਦੋਂ ਬਾਅਦ ਅੱਗੇ ਜਾ ਕੇ ਸਾਫ਼ ਰਾਹ ਆ ਜਾਊਗਾ, ਤੂੰ ਟੈਨਸ਼ਨ ਨਾ ਲੈ। ਇੱਕ ਜਿਹਦੇ ਟਰੱਕ ਬਹੁਤ ਆਉਂਦੇ ਆ, ਪਤਾ ਨਹੀਂ ਕਿੱਥੋਂ ਆਉਂਦੇ ਆ, ਕਿੱਥੋਂ ਨਾ, ਕੀ ਭੇਜਦੇ ਆ, ਕੀ ਨਾ, ਕੀ ਸਮਾਨ ਸੁੱਟਦੇ ਆ, ਕੀ ਨਾ ਸੁੱਟਦੇ ਆ। ਪਰ ਜਿਵੇਂ ਕਹਿੰਦੇ ਸੀ ਨਾ ਜਨਤਾ ਯਾਰ ਉੱਧਰ ਦੋ ਦੋ ਗੱਡੀਆਂ ਲੈ ਕੇ ਜਾਓ, ਚਾਰ ਚਾਰ, ਪਰ ਕੋਈ ਨਹੀਂ ਬਾਈ, ਇੱਥੇ ਇਕੱਲਾ ਇਕੱਲਾ ਜਾਣਾ ਗੱਡੀ ਭਜਾਈ ਫਿਰਦਾ। ਪੰਜਾਬੀ ਵੀ, ਰਾਜਸਥਾਨੀ ਬਹੁਤ ਨੇ, ਦਿੱਲੀ ਤੋਂ ਬਹੁਤ ਲੋਕ ਆਉਂਦੇ ਨੇ। ਕੁੱਲ ਮਿਲਾ ਕੇ ਕੋਈ ਐਡੇ ਖਤਰੇ ਵਾਲੀ ਗੱਲ ਹੈ ਨਹੀਂ, ਥੋੜ੍ਹਾ ਰੋਡ ਰੂਡ ਦੀ ਦਿੱਕਤ ਆਉਂਦੀ ਹੈ ਥੋੜ੍ਹੇ ਬਹੁਤੇ ਜਗ੍ਹਾ 'ਤੇ। ਸਰਕਾਰ ਥੋੜ੍ਹਾ ਘੱਟ ਪ੍ਰਬੰਧ ਕਰ ਰਹੀ, ਭਾਵੇਂ ਰੋਡ ਟੁੱਟ ਟੱਟ ਜ਼ਿਆਦਾ ਜਾਂਦੇ ਆ ਜਾਂ ਸਰਕਾਰ ਦਾ ਪ੍ਰਬੰਧ ਘੱਟ ਹੈ, ਇਹ ਨਹੀਂ ਆਪਾਂ ਕਹਿ ਸਕਦੇ। ਠੀਕ ਆ ਬਈ, ਚਲੋ ਵਧੀਆ ਰਹਿੰਦਾ ਬੰਦਾ, ਬਜ਼ੁਰਗਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਆਮ ਜਨਤਾ ਨੂੰ ਤਾਂ ਕੋਈ ਜਿਹੜਾ ਫਿੱਟ ਇਨਸਾਨ ਆ, ਉਹਨੂੰ ਕੋਈ ਚੱਕਰ ਨਹੀਂ ਪੈਂਦਾ ਐਡਾ, ਉਹ ਤਾਂ ਦੱਬੀ ਤੁਰਿਆ ਜਾਂਦਾ, ਉਹ ਤਾਂ ਨਜ਼ਾਰੇ ਹੀ ਲੈਂਦਾ ਪੂਰਾ। ਪਰ ਠੰਡ ਬਹੁਤ ਆ ਬਾਈ ਇੱਥੇ, ਮਾਈਨਸ ਟੈਂਪਰੇਚਰ ਰਹਿੰਦਾ।
ਪਰ ਠੰਡ ਬਹੁਤ ਆ ਬਾਈ ਇੱਥੇ, ਮਾਈਨਸ 'ਚ ਟੈਂਪਰੇਚਰ ਰਹਿੰਦਾ ਜਮਾਂ। ਹੱਲ ਨਿਰੀ ਬਰਫ਼ ਹੀ ਬਰਫ਼ ਦਿਖਦੀ ਆ, ਹੋਰ ਕੁਛ ਨਹੀਂ ਦਿਖਦਾ ਇੱਥੇ। ਆਪਣੇ ਵਾਲੇ ਬਸ ਬਰਫ਼ 'ਤੇ ਹੱਥ ਘਸਾਈ ਜਾਂਦੇ ਰਹਿੰਦੇ ਆ, ਕਹਿੰਦੇ ਆ ਬਹੁਤ ਵਧੀਆ ਕੰਮ ਆ ਬਾਈ, ਸਿਰਾ ਸਿਰਾ ਲੱਗ ਗਿਆ, ਐਂ ਹੋ ਗਿਆ ਜੀ, ਵਾਹ ਹੋ ਗਿਆ। ਪਰ ਯਾਰ ਇੱਧਰ ਜਨਸੰਖਿਆ ਮੈਨੂੰ ਤਾਂ ਕੋਈ ਘਰ ਘੁਰ ਦਿਖਿਆ ਨਹੀਂ ਨਾ, ਬਹੁਤ ਔਖਾ। ਮਨਾਲੀ ਤੋਂ ਲੇਹ ਤੱਕ ਤਾਂ ਕਹਿੰਦੇ ਬਹੁਤ ਔਖਾ ਇਹ ਰਸਤੇ ਦੇ ਵਿੱਚ ਘਰ ਘੁਰ ਘੱਟ ਹੀ ਨੇ। ਆਹ ਜੀ ਇੱਕ ਖੁੱਲ੍ਹਾ ਜਿਹਾ ਗਰਾਊਂਡ ਆ ਗਿਆ ਇੱਥੇ। ਇੱਥੇ ਕਹਿੰਦੇ ਆਪਾਂ ਹਟਣਾ ਨਹੀਂ ਜੀ, ਗੱਡੀ ਦੇ ਉੱਤੇ ਬਹਿ ਕੇ ਕੋਈ ਬਾਹਰ ਟਾਕੀਆਂ ਟੂਕੀਆਂ ਖੋਲ੍ਹ ਕੇ ਵੀਡੀਓ ਬਣਾਉਣੀਆਂ ਹੀ ਬਣਾਉਣੀਆਂ ਨੇ। ਚਲੋ ਜੀ, ਇੱਕ ਵੀਡੀਓ ਫਿਰ ਮੈਂ ਹੀ ਬਣਾ ਲਈ। ਮੈਂ ਕਿਹਾ ਚਲ ਕਾਹਨੂੰ ਹਟਣਾ ਹੈ ਨਾ, ਆਪਾਂ ਕਿਹੜਾ ਘੱਟ ਆ ਫਿਰ। ਪੂਰਾ ਗਰਾਊਂਡ 'ਚ ਇੱਥੇ ਗੇੜਾ ਗੂੜਾ ਦੇ ਲਿਆ, ਭਜਾ ਭਜੂ ਕੇ ਦੇਖ ਲਈ, ਸਾਰਾ ਕੁਛ ਸੈੱਟ ਕਰ ਲਿਆ ਬਾਈ, ਉੱਪਰ ਬਹਿ ਬੂਹ ਕੇ ਹੈ ਨਾ, ਜਿਵੇਂ ਕਰਦੇ ਹੁੰਦੇ ਚੋਜ ਪੋਜ ਜਿਹੇ ਸਾਰੇ ਕਰਕੇ ਦੇਖ ਲਏ। ਵਧੀਆ ਰਿਹਾ ਕੰਮ, ਠੀਕ ਸੀਗਾ, ਸੈੱਟ ਸੀ ਕੰਮ ਪੂਰਾ। ਚਲੋ ਜੀ, ਇੱਥੋਂ ਗੱਡੀ ਫਿਰ ਅਸੀਂ ਫੋਟੋਆਂ ਫੋਟੋਆਂ ਖਿੱਚ ਕੇ ਮੋੜ ਕੇ ਫਿਰ ਮੁੰਡੇ ਕਹਿੰਦੇ ਸਾਈਡ 'ਤੇ ਲਾ ਕੇ ਨੱਚ ਨੁੱਚ ਲਈਏ। ਚਲੋ ਬਈ, ਨੱਚਣ ਨੁੱਚਣ ਵਾਲਾ ਚਾਅ ਜਿਹਾ ਵੀ ਗਾਣੇ ਗੁਣੇ ਲਾ ਕੇ ਉਹ ਵੀ ਕਰ ਲਿਆ ਪੂਰਾ। ਉਹ ਵੀ ਪਾ ਪੂ ਕੇ ਭੰਗੜੇ, ਤੁਹਾਨੂੰ ਪਤਾ ਫਿਰ ਆਕਸੀਜਨ ਦੀ ਕਮੀ 'ਚ ਕਿੱਥੇ ਪੈਂਦੀ ਸੀਗੀ। ਉਹ ਵੀ ਥੋੜ੍ਹੇ ਬਹੁਤੇ ਜਿਹੇ ਪਾ ਪੂ ਕੇ ਫਿਰ ਚੱਲ ਪਏ। ਫਿਰ ਆ ਗਏ ਬਾਈ ਜਮਾਂ ਸੁੱਕੇ ਪਹਾੜ, ਇਹਨਾਂ 'ਤੇ ਬਰਫ਼ ਬੁਰਫ ਕੁਛ ਨਹੀਂ ਸੀਗੀ, ਇਹ ਤਾਂ ਵੈਸੇ ਹੀ ਸੀਗੇ ਜਿਵੇਂ ਕੱਚੇ ਜਿਹੇ ਪਹਾੜ ਨਹੀਂ ਕੱਚੀ ਮਿੱਟੀ ਜਿਹੇ ਦੇ, ਉਹ ਪਹਾੜ ਸੀਗੇ। ਇਹ ਵੀ ਦੇਖਣ 'ਚ ਬਹੁਤ ਸੋਹਣੇ ਲੱਗਦੇ ਆ। ਰਸਤਾ ਇੱਥੇ ਬਹੁਤ ਬੁਰਾ ਹਾਲ ਸੀ ਬਈ, ਕੋਈ ਸੜਕ ਨਹੀਂ ਸੀ, ਕੁਛ ਨਹੀਂ ਸੀ, ਬਸ ਇੱਕ ਉੱਦਾਂ ਹੀ ਸੀਗਾ ਸਾਫ਼ ਜਿਹਾ ਕਰਿਆ ਹੋਇਆ, ਹੋਰ ਇੱਥੇ ਵੀ ਕੁਛ ਨਹੀਂ ਸੀਗਾ। ਬਸ ਜਨਤਾ ਮੈਨੂੰ ਸਮਝ ਰਸਤੇ ਵਿੱਚ ਤਾਂ ਦੇਖਣ ਯੋਗ ਕੁਛ ਨਹੀਂ। ਚਲੋ ਅਸੀਂ ਕਰਦੇ ਕਰਾਉਂਦੇ ਜਿਵੇਂ ਥੱਕ ਥੁੱਕ ਕੇ ਪੈ ਗਏ। ਮੈਂ ਕਿਹਾ ਚੱਲ ਲਦਾਖ ਦੇ ਕੋਲੇ ਪਹੁੰਚ ਕੇ ਵੀਡੀਓ ਬਣਾਵਾਂਗੇ। ਲਓ ਜੀ ਹਾਂ, ਲਦਾਖ 'ਤੇ ਆਪਾਂ ਐਂਟਰੀ ਹੋ ਗਏ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਪੈਂਗੋਂਗ ਲੇਕ 'ਤੇ। ਆਹ ਆ ਗਈ ਜੀ ਪੈਂਗੋਂਗ ਲੇਕ, ਜਿੱਥੇ 3 ਇਡੀਅਟ ਫਿਲਮ ਬਣੀ ਸੀ ਨਾ। ਇੱਥੇ ਬਹੁਤ ਘੈਂਟ ਵਿਊ ਆ ਬਾਈ, ਮੌਸਮ ਵੀ ਇੱਥੇ ਬਹੁਤ ਸੋਹਣਾ, ਇੱਥੇ ਜਨਤਾ ਬਹੁਤ ਆਉਂਦੀ ਆ। ਇੱਥੇ ਵਧੀਆ ਚੀਜ਼ ਬਣੀ ਹੋਈ ਆ। ਪਾਣੀ ਦਾ ਰੰਗ ਇੱਥੇ ਨੀਲਾ, ਪਤਾ ਨਹੀਂ ਕੀ ਸਿਸਟਮ ਹੈ, ਇੱਥੇ ਪਾਣੀ ਬਿਲਕੁਲ ਨੀਲਾ ਹੀ ਦਿਖੂਗਾ ਤੁਹਾਨੂੰ। ਪਤਾ ਨਹੀਂ ਵਿੱਚ ਕੋਈ ਇੱਦਾਂ ਦਾ ਪੱਥਰ ਪੁੱਥਰ ਹੈ ਜਾਂ ਕੀ ਸਿਸਟਮ ਹੈ ਜਾਂ ਕੁਦਰਤੀ ਤੌਰ 'ਤੇ ਹੈ ਨਾ। ਆਹ ਦੇਖ ਲਓ, ਊਂ ਨੇੜੇ ਜਾ ਕੇ ਜਮਾਂ ਚਿੱਟਾ ਲੱਗਦਾ ਨਾ, ਪਰ ਦੂਰੋਂ ਇਹ ਤੁਹਾਨੂੰ ਨੀਲਾ ਨੀਲਾ ਦਿਖੂਗਾ। ਹੁਣ ਆਪਾਂ ਸਿੱਧਾ ਪਹੁੰਚ ਗਏ ਮੈਗਨੈਟਿਕ ਹਿੱਲ 'ਤੇ, ਜਿੱਥੇ ਕਹਿੰਦੇ ਚੁੰਬਕੀ ਪਹਾੜ ਜਾਂ ਗੱਡੀ ਆਪਣੇ ਆਪ ਚੱਲਦੀ ਆ ਹੈ ਨਾ, ਵੀ ਗੱਡੀ ਖੜ੍ਹਾ ਦੇ ਉੱਪਰ ਨੂੰ ਚੜ੍ਹਨ ਲੱਗ ਜਾਂਦੀ ਆ। ਕੋਈ ਕਹਿੰਦਾ ਨੀਚੇ ਨੂੰ ਹੋਣ ਲੱਗ ਜਾਂਦੀ, ਪਰ ਵੀ ਸਾਡੇ ਨਾਲ ਤਾਂ ਕੁਛ ਨਹੀਂ ਹੋਇਆ। ਗੱਡੀ ਗੁੱਡੀ ਰੋਕ ਕੇ ਦੇਖ ਲਈ, ਹੋਰ ਵੀ ਗੱਡੀਆਂ ਕੋਈ ਚੜ੍ਹਦੀ ਨਹੀਂ ਸੀ ਕਿਸੇ ਪਾਸੇ, ਕੁਛ ਨਹੀਂ ਸੀਗਾ। ਪਤਾ ਨਹੀਂ ਗੱਲਾਂ ਨੇ ਜਾਂ ਲੋਕਾਂ ਦੀ ਸੱਚਾਈ ਆ, ਪਰ ਇੱਥੇ ਸਾਡੇ ਨਾਲ ਤਾਂ ਇਹੋ ਜਿਹਾ ਕੁਛ ਹੋਇਆ ਨਹੀਂ। ਸਾਰੀਆਂ ਗੱਡੀਆਂ ਦੇਖੀਆਂ, ਉਹ ਵੀ ਖੜ੍ਹੀਆਂ ਸੀਗੀਆਂ, ਕੋਈ ਗੱਡੀ ਨਹੀਂ ਜਾਂਦੀ ਸੀ, ਤੋਰੇ ਬਿਨਾਂ ਕੋਈ ਗੱਡੀ ਨਹੀਂ ਤੁਰਦੀ ਸੀ। ਚਲੋ ਜੀ, ਉੱਥੋਂ ਥੋੜ੍ਹਾ ਜਿਹਾ ਲੰਘ ਕੇ ਗਾਹਾਂ ਕਹਿੰਦੇ ਜੀ ਫੇਰ ਵੀਡੀਓ ਬਣਾ ਲਈਏ ਗੱਡੀ 'ਚੋਂ ਸਨਰੂਫ 'ਚੋਂ ਬਾਹਰ ਨਿਕਲ ਕੇ, ਉਹ ਵੀ ਬਣਾ ਲਈ ਬਾਈ ਅਸੀਂ ਫਿਰ ਹੈ ਨਾ। ਉਹਦੇ ਨਾਲ ਚਾਅ ਜਿਹਾ ਵੀ ਪੂਰਾ ਕਰ ਲਿਆ। ਪਰ ਇੱਕ ਬੰਦਾ ਸਾਨੂੰ ਟੱਕਰਿਆ, ਉਹ ਕਹਿੰਦਾ ਵੀ ਇਹੋ ਜਿਹਾ ਕੁਛ ਨਾ ਕਰੋ, ਚਲਾਨ ਬਹੁਤ ਮਹਿੰਗਾ ਇੱਥੇ। ਉਹ ਤੋਂ ਬਾਅਦ ਬਈ ਬਹਿ ਕੇ ਕਹਿੰਦੇ ਭੁੱਖ ਲੱਗੀ ਆ ਯਾਰ, ਚਲੋ ਕਹਿੰਦੇ ਪਪੀਤਾ ਪਪੂਤਾ ਸੀਗਾ ਗੱਡੀ 'ਚ, ਖਾ ਪੀ ਲਈਏ।
ਉਹ ਖਾ ਪੀ ਲਿਆ ਬਾਈ। ਫਿਰ ਅਸੀਂ ਕਰਦੇ ਕਰਾਉਂਦੇ ਬਾਈ ਕਾਰਗਿਲ ਪਹੁੰਚਣਾ ਸੀਗਾ। ਅੱਗੇ ਅਸੀਂ ਪਹੁੰਚ ਗਏ ਜੀ ਕਾਰਗਿਲ। ਇਹ ਆ ਗਿਆ ਕਾਰਗਿਲ ਵਾਰ ਮੈਮੋਰੀਅਲ। ਇਹ ਦੇਖਿਆ ਸਾਰਾ ਹੈ ਨਾ, 2-3 ਘੰਟੇ ਇੱਥੇ ਰੁਕੇ ਆਪਾਂ। ਕਾਰਗਿਲ ਵਾਰ ਮੈਮੋਰੀਅਲ ਦੀ ਇੱਕ ਵੀਡੀਓ ਵੀ ਪਾਈ ਆ, ਉਹ ਵੀ ਤੁਸੀਂ ਦੇਖ ਲਿਓ। ਅੰਦਰੋਂ ਦੇਖਿਆ ਇੱਥੇ ਕਾਰਗਿਲ ਬਾਰੇ ਜਦੋਂ ਜੰਗ ਹੋਇਆ ਸੀ ਨਾ, 1999 'ਚ ਹੋਇਆ ਸ਼ਾਇਦ, ਉਹਦੇ ਬਾਰੇ ਦੱਸਿਆ। ਇੱਥੇ ਜਹਾਜ਼ ਜਹੂਜ਼ ਖੜ੍ਹੇ ਨੇ, ਜੋ ਸਮੱਗਰੀ ਵਰਤੀ ਗਈ ਸੀਗੀ ਉਦੋਂ ਜੰਗ ਵੇਲੇ, ਉਹ ਵੀ ਇੱਥੇ ਪਈ ਹੈਗੀ ਹਜੇ ਤੱਕ, ਉਹ ਦਿਖਾਉਂਦੇ ਨੇ ਇਹ ਸਾਰਾ ਕੁਛ। ਪਹਿਲਾਂ ਉਹ ਤੋਂ ਪਹਿਲਾਂ ਟੈਲੀਫਿਲਮ ਦਿਖਾਉਂਦੇ 10 ਕੁ ਮਿੰਟਾਂ ਦੇ, ਉਹਦੇ ਵਿੱਚ ਦੱਸਦੇ ਆ ਵੀ ਕੀ ਹੋਇਆ ਸੀ, ਕਿਵੇਂ ਜੰਗ ਲੜੀ ਸੀ ਨਾ। ਫਿਰ ਸਾਰਾ ਅੰਦਰ ਕਹਿੰਦੇ ਘੁੰਮ ਫਿਰ ਲਓ। ਫਿਰ ਵਧੀਆ ਸਾਫ਼ ਸੁਥਰਾ ਬਣਾਇਆ, ਸਾਰੀਆਂ ਤੋਪਾਂ ਤਾਪਾਂ ਜਿਹੀਆਂ, ਹੋਰ ਜਿੰਨਾ ਵੀ ਜੁਗਾੜ ਆ, ਜਹਾਜ਼ ਜਹੂਜ਼ ਜੇ ਦਿਖਾਉਂਦੇ ਸਾਰੇ ਇੱਥੇ, ਅਸਲਾ ਉਸਲਾ ਵਗੈਰਾ, ਰਫਲਾਂ, ਰਿਵਾਲਵਰ, ਜੋ ਵੀ ਸੀਗਾ, ਸਾਰੇ ਸੰਦ ਇੱਥੇ ਪਏ ਨੇ ਹਜੇ ਤੱਕ। ਬੰਬ ਬੁੰਬ ਜੇ ਉਹ ਜਿਹੜੇ ਵਰਤੇ ਸੀ ਉਦੋਂ, ਜਿਹੜੇ ਬਚ ਗਏ ਹੈ ਨਾ ਕੁਛ, ਉਹ ਯਾਦਗਾਰੀ ਤੌਰ 'ਤੇ ਰੱਖੇ ਹੋਏ ਆ। ਵੀ ਵਧੀਆ ਲੱਗਦਾ ਇੱਥੇ, ਬੰਦੇ ਦਾ ਟਾਈਮ ਵਧੀਆ ਟਪਾਸ ਹੁੰਦਾ। ਉਦੋਂ ਬਾਅਦ ਫਿਰ ਅਸੀਂ ਗੱਡੀ ਚੱਲ ਪਈ ਜੀ। ਉਦੋਂ ਬਾਅਦ ਅੱਗੇ ਆ ਗਈ ਚੈੱਕ ਪੋਸਟ। ਇੱਥੇ ਚੈੱਕ ਕਰਦੇ ਗੱਡੀ ਗੁੱਡੀ ਸਾਰੀ ਚੈੱਕ ਕਰ ਕਰਕੇ ਅੱਗੋਂ ਪਿੱਛੋਂ ਪੁੱਛਦੇ ਆ ਕਿੱਥੋਂ ਆਏ ਹੋ, ਕਿਵੇਂ ਆਏ ਹੋ, ਕੀ ਕਰਨ ਜਾਂਦੇ ਹੋ, ਕਿੰਨੇ ਬੰਦੇ ਹੋ ਹੈ ਨਾ, ਵੀ ਕੀ ਸਿਸਟਮ ਆ ਤੁਹਾਡਾ, ਸਾਰਾ ਪੁੱਛਦੇ ਕਿਉਂ ਆਏ ਹੋ। ਚੈੱਕ ਚੁੱਕ ਜਾ ਕੇ ਜੇ ਕਿਸੇ ਬੰਦੇ ਦਾ ਸ਼ੱਕ ਹੋ ਜੇ ਫਿਰ ਜ਼ਿਆਦਾ ਚੈੱਕ ਕਰਦੇ, ਵੈਸੇ ਨਹੀਂ ਐਡੀ ਗੱਲ, ਵੈਸੇ ਤਾਂ ਐਂਟਰ ਹੀ ਪਾਉਂਦੇ ਨੇ। ਪਰ ਸਾਨੂੰ ਤਾਂ ਉਹਨਾਂ ਨੇ ਥੋੜ੍ਹਾ ਬਹੁਤਾ ਪੁੱਛਿਆ, ਕਹਿੰਦੇ ਵੀ ਟੂਰਿਸਟ ਹੋ? ਅਸੀਂ ਆਖਿਆ ਹਾਂਜੀ। ਕਹਿੰਦੇ ਚਲੋ ਬਸ ਮੈਂਬਰ ਲਿਖਾ ਲਏ ਵੀ ਕਿੰਨੇ ਬੰਦੇ ਹੋ, ਲਿਖਾ ਕੇ ਬਾਈ ਸਾਨੂੰ ਤਾਂ ਭੇਜਤਾ। ਵੀ ਆਖਿਆ ਠੀਕ ਆ ਜੀ। ਵੀ ਸਾਹੀ ਦਾ ਭਰਾਵਾ ਕਿਹੜੇ ਇੱਧਰ ਆਏ ਸੀਗੇ, ਗਰਮੀ ਸੀ ਪੰਜਾਬ 'ਚ, ਗਰਮੀ ਸੀ, ਘੁੰਮਣ ਘਾਮਣ ਆ ਗਿਆ ਨਾ। ਚਲੋ ਜੀ, ਚੈੱਕ ਚੁੱਕ ਜਿਹਾ ਕਰਿਆ ਇਹਨਾਂ ਨੇ ਮਾੜਾ ਮੋਟਾ ਜਿਹਾ ਆਪਦਾ ਜੋ ਹੁੰਦਾ ਸਿਸਟਮ, ਟਪਾ ਤਾ ਸਾਨੂੰ। ਅਸੀਂ ਕਾਰਗਿਲ ਤੋਂ ਬਾਹਰ ਆ ਗਏ ਜੀ। ਇੱਥੇ ਕਹਿੰਦੇ ਵੀ ਗੱਡੀ ਧੋਵਾਂਗੇ ਆਪਾਂ ਹੁਣ। ਆਹ ਨਿੱਕੀ ਜਿਹੀ ਪਾਈਪ ਜਿਹੀ ਲੱਗੀ ਹੋਈ ਸੀ ਇੱਕ, ਉਹਦੇ ਥੱਲੇ ਗੱਡੀ ਵਾੜਤੀ। ਕਹਿੰਦੇ ਵੀ ਹੁਣ ਪਿਛਲਾ ਪਾਸਾ ਰਹਿ ਗਿਆ, ਸਾਫ਼ ਹੋ ਗਿਆ। ਇਹਨਾਂ ਗੱਡੀ ਗੰਦੀ ਬਹੁਤ ਹੋਈ ਪਈ ਸੀਗੀ। ਫਿਰ ਅਸੀਂ ਕਹਿੰਦੇ ਬੈਕ ਕਰਕੇ ਲਾਈਏ ਬਾਈ। ਫਿਰ ਬਾਈ ਚਲੋ ਗੱਡੀ ਮੋੜ ਮੋੜ ਕੇ ਅਸੀਂ ਗੱਡੀ ਬੈਕ ਕਰਕੇ ਲਾਤੀ ਅਤੇ ਵਿੱਚੋਂ ਦੀ ਵੀਡੀਓ ਬਣਾ ਲਈ। ਪਾਣੀ ਜਿਹਾ ਡਿੱਗਦਾ ਦਿਖ ਜਾਂਦੇ ਉੱਤੇ, ਪਾਣੀ ਜਿਹਾ ਡਿੱਗਦਾ ਦੇਖ ਕੇ ਤੋਰ ਲਈ ਬਾਈ ਗੱਡੀ। ਪਾਣੀ ਬਹੁਤ ਤੇਜ਼ ਵਗਦਾ, ਐਂ ਲੱਗਦਾ ਸ਼ੀਸ਼ਾ ਭੰਨੂਗਾ ਜਿਵੇਂ। ਚਲੋ ਜੀ, ਫਿਰ ਉਸ ਤੋਂ ਬਾਅਦ ਅਸੀਂ ਜਾਣਾ ਸੀਗਾ ਬਾਈ ਜੀ ਸ਼੍ਰੀਨਗਰ। ਆਹ ਗਈ ਸ਼੍ਰੀਨਗਰ ਡਲ ਲੇਕ 'ਤੇ। ਇੱਥੇ ਤਾਂ ਬਾਈ ਜੀ ਉਦੋਂ ਵੀ ਘੈਂਟ ਮਾਹੌਲ ਆ। ਸਭ ਤੋਂ ਵਧੀਆ ਅਤੇ ਸੋਹਣੀ ਚੀਜ਼ ਤਾਂ ਲੱਗੀ ਮੈਨੂੰ ਤਾਂ ਲੱਗੀ ਸ਼੍ਰੀਨਗਰ ਡਲ ਲੇਕ। ਇਹ ਬਹੁਤ ਘੈਂਟ ਆ ਵੀਰੇ। ਇੱਥੇ ਰਾਤ ਦਾ ਤਾਂ ਬਹੁਤ ਸਿਰਾ ਲੱਗਦਾ। ਸਾਰੀ ਪਾਣੀ ਦੇ ਵਿੱਚ ਮਾਰਕੀਟ ਇੱਥੇ। ਸ਼ਿਕਾਰੇ ਜਿਹਦੇ ਵਿੱਚ ਬੈਠਣ ਦਾ, ਸ਼ਿਕਾਰੇ ਜਿਹੇ ਖੜ੍ਹੇ ਆ, ਇਹਨਾਂ ਦੇ ਵਿੱਚ ਬੈਠਣ ਦਾ ਆਨੰਦ ਹੀ ਹੋਰ ਆ। ਚਲੋ ਜੀ, ਇੱਥੋਂ ਸੁਬਾਹ ਹੋ ਗਈ, ਰਾਤ ਇੱਥੇ ਰੁਕੇ ਸੀ ਅਸੀਂ, ਚੱਲ ਪਏ ਫਿਰ ਆਹ ਸਵੇਰੇ ਚੱਲਦੇ ਸੀਗੇ ਸ਼ਾਵਰ ਜੀ ਵਗੈਰਾ ਜੀ। ਇੱਥੋਂ ਅਸੀਂ ਫਿਰ ਚੱਲ ਪਏ ਸਵੇਰੇ ਜੀ। ਹੁਣ ਅਸੀਂ ਬਸ ਚੱਲੇ ਪਿੰਡ ਨੂੰ, ਇੱਥੋਂ ਸਿੱਧੇ ਪੰਜਾਬ ਜਾਵਾਂਗੇ। ਜਮਾਂ ਥੱਕ ਹਾਰ ਕੇ ਟੁੱਟ ਗਏ ਸੀ ਪੂਰਾ। ਰਾਤ ਇੱਥੇ 1-2 ਵਜੇ ਤੱਕ ਫਿਰਦੇ ਰਹੇ। ਅਤੇ ਆਹ ਹੁਣ ਸਵੇਰੇ ਦਾ ਮੌਸਮ ਹੈ ਜੀ ਇੱਥੇ। ਵਧੀਆ ਮਾਹੌਲ ਸੀ ਸਵੇਰੇ, ਬਹੁਤ ਸ਼ਾਂਤ ਸੀਗਾ ਸਵੇਰੇ ਸਵੇਰੇ। ਸ਼ਾਮ ਨੂੰ ਤਾਂ ਬਹੁਤ ਰਸ਼ ਹੁੰਦਾ।
ਸਵੇਰੇ ਸਵੇਰੇ ਕੋਈ ਐਡੀ ਗੱਲ ਨਹੀਂ ਸੀਗੀ, ਵਧੀਆ ਸੀ, ਲੋਕ ਫਿਰਦੇ ਸੀ ਪਾਰਕਿੰਗ ਵਗੈਰਾ 'ਚ, ਪਾਰਕ ਵਗੈਰਾ 'ਚ ਲੋਕ ਫਿਰਦੇ, ਜੋਗਿੰਗ ਫੋਗਿੰਗ ਕਰਦੇ। ਆਹ ਹੱਥ 'ਚ ਲਿਖਿਆ ਆਉਂਦਾ ਹੁੰਦਾ ਜੀ ਡੱਲ ਲੇਕ। ਇੱਥੇ ਲੋਕ ਸ਼ਾਮ ਨੂੰ ਬਹੁਤ ਫੋਟੋਆਂ ਖਿੱਚਦੇ ਆ, ਬਹੁਤ ਜਨਤਾ ਖਿੱਚਦੀ। ਚਲੋ ਜੀ, ਅਸੀਂ ਫਿਰ ਟੱਕਰਿਆ ਇੱਧਰ ਕਸ਼ਮੀਰ ਤੋਂ ਥੋੜ੍ਹਾ ਜਿਹਾ ਬਾਹਰ ਲੰਘੇ ਤਾਂ ਦੇਖ ਲਓ ਜੀ, ਇੱਥੇ ਛਬੀਲ ਲੱਗੀ ਹੋਈ ਸੀਗੀ। ਇੱਥੇ ਬੱਚੇ ਨੇ ਪਾਣੀ ਪੂਣੀ ਦਾ ਸਾਨੂੰ ਪੁੱਛਿਆ, ਇਹਨੂੰ ਪਿਆਇਆ, ਇਹਨੂੰ ਪੁੱਛਿਆ ਵੀ ਕੀ ਛਬੀਲ ਲੱਗੀ ਆ? ਉਹ ਕਹਿੰਦਾ ਪਤਾ ਨਹੀਂ ਕੁਛ ਹੋਰ ਕਿਹਾ ਉਹਨੇ, ਕੀ ਸਿਸਟਮ ਸੀਗਾ, ਕੀ ਨਾਂ ਸੀਗਾ। ਅਸੀਂ ਆਖਿਆ ਠੀਕ ਹੈ ਜੀ। ਚਲੋ ਪਾਣੀ ਪੂਣੀ ਪੀ ਕੇ ਚੱਲ ਪਏ ਜੀ। ਇੱਕ ਟਨਲ ਜੀ ਫੇਰ ਆ ਗਈ। ਇਹ 'ਚ ਗੱਡੀ ਵਾੜ ਕੇ ਉਦੋਂ ਬਾਅਦ ਤਾਂ ਜੀ ਅਸੀਂ ਬਸ ਵੀਡੀਓ ਵੂਡੀਓ ਕਰਤੀ ਸੀ ਬੰਦ, ਥੱਕ ਠਾਰ ਗਏ ਸੀਗੇ। ਮੈਂ ਕਿਹਾ ਭਰਾਵਾ ਲਾਸਟ ਵੀਡੀਓ ਆ, ਇੱਥੇ ਬਣਾ ਲਈਏ, ਅਗਲੀ ਵੀਡੀਓ ਤੋਂ ਫੇਰ ਦੇਖਾਂਗੇ ਕੋਈ ਜਦੋਂ ਜਾਗ ਜੂਗ ਆ ਗਈ ਹੈ ਨਾ, ਨਹੀਂ ਤਾਂ ਪੰਜਾਬ 'ਚ ਜਾ ਕੇ ਸਾਹ ਲਵਾਂਗੇ। ਜਮਾਂ ਅੱਕ ਗਏ ਸੀ ਬਾਈ, 7-8 ਦਿਨ ਲੱਗੇ ਨੇ। 7-8 ਦਿਨਾਂ ਦੇ ਵਿੱਚ ਐਂ ਸਾਰਾ ਕੁਝ ਦੇਖ ਕੇ ਨਾ, ਜਿੰਨਾ ਜ਼ੋਰ ਸੀ ਆਪਦਾ ਲਾ ਕੇ, ਉਦੋਂ ਬਾਅਦ ਥੱਕ ਹਾਰ ਕੇ ਟੁੱਟ ਗਏ। ਫਿਰ ਕਹਿੰਦੇ ਚਲੋ ਵੀ ਹੁਣ ਕੋਈ ਹਾਲ ਨਹੀਂ, ਪਿੰਡ ਨੂੰ ਚੱਲੀਏ, ਪਿੰਡ ਜਾ ਕੇ ਦੇਖਾਂਗੇ। ਹੁਣ ਕਿਤੇ ਹੋਰ ਜਾਣ ਦਾ ਪ੍ਰੋਗਰਾਮ ਪਿੰਡ ਜਾ ਕੇ ਨਾ, ਫਿਰ ਕੰਮ ਧੰਦਾ ਸਾਂਭ ਕੇ ਉਦੋਂ ਬਾਅਦ ਦੇਖਾਂਗੇ ਬਾਈ ਪਿੰਡੋਂ ਵੀ ਹੁਣ ਕਿੱਧਰ ਨੂੰ ਜਾਣਾ। ਠੀਕ ਹੈ, ਤੁਹਾਡੇ ਵੀ ਧੰਨਵਾਦ ਜੀ ਸਾਰਿਆਂ ਦਾ ਬਾਈ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ।